SHO ਨੂੰ ਮੇਰਾ ਸੁਨੇਹਾ ਦੇ ਦੇਈਂ ਇੱਕ।
ਠੀਕ ਹੈ ਸਰ।
ਵੀ ਦਲਿਤਾਂ ਦੀਆਂ ਕੁੜੀਆਂ ਤੁਹਾਡੇ ਲਈ ਵਿਹਲੀਆਂ ਨਹੀਂ ਹੈਗੀਆਂ, ਮੈਂ ਠੋਕੂੰਗਾ ਬਹੁਤ ਬੁਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅੱਜ ਮੈਂ ਕਲਮ ਤੇ ਬੈਠਾ ਆ, ਕਲਮ ਮੇਰੇ ਕੋਲ ਰਹੇ ਚਾਹੇ ਨਾ ਰਹੇ, ਕੱਲ ਨੂੰ ਲੋਕਾਂ 'ਚ ਆ ਜਾਣਾ ਵੀ ਲੋਕ ਤਾਕਤ ਦੇ ਕੇ ਭੇਜ ਦੋਗੇ ਮੈਂ ਤੇ ਬੁਰੇ ਅਨਸਰ ਮੈਂ ਛੱਡਣੇ ਨਹੀਂ ਜੱਗੇ ਡਾਕੂ ਵਾਂਗ।
ਅਨੁਸੂਚਿਤ ਜਾਤੀ ਐਸਸੀ ਦੀਆਂ ਲੜਕੀਆਂ ਨੂੰ ਮਾੜਾ ਮੰਦਾ ਬੋਲਣ ਵਾਲੇ SHO ਦੀ ਜਸਵੀਰ ਸਿੰਘ ਗੜੀ ਨੇ ਕੀਤੀ ਖਿਚਾਈ, ਕਿਹਾ ਐਸਸੀ ਕੁੜੀਆਂ ਦੀ ਰਾਖੀ ਲਈ ਉਹ ਬਣ ਜਾਣਗੇ ਡਾਕੂ। ਪੇਸ਼ੀ ਤੇ ਆਏ ਪੁਲਿਸ ਮੁਲਾਜ਼ਮ ਨੂੰ ਜਸਵੀਰ ਸਿੰਘ ਗੜੀ ਨੇ ਕਿਹਾ ਕਿ ਕਹਿ ਦੀਂ ਆਪਣੇ SHO ਨੂੰ ਹੇਠ ਰੱਖ ਦਿਆਂਗਾ ਠੋਕ ਕੇ, ਅਗਰ ਐਸਸੀ ਲੜਕੀਆਂ ਦਾ ਕੀਤਾ ਅਪਮਾਨ। ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਦੇ ਦਫ਼ਤਰ 'ਚ ਦੋ ਅਨੁਸੂਚਿਤ ਜਾਤੀ ਦੀਆਂ ਲੜਕੀਆਂ SHO ਦੇ ਖਿਲਾਫ ਸ਼ਿਕਾਇਤ ਲੈ ਕੇ ਪਹੁੰਚੀਆਂ ਤਾਂ ਇਸ ਨੂੰ ਲੈ ਕੇ ਜਸਵੀਰ ਸਿੰਘ ਗੜੀ ਜੋ ਚੇਅਰਮੈਨ ਨੇ ਭੜਕ ਉੱਠੇ ਅਤੇ ਉਹਨਾਂ ਨੇ ਪੇਸ਼ੀ ਭੁਗਤਣ ਆਏ ਮੁਲਾਜ਼ਮ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਉਹ ਅਨੁਸੂਚਿਤ ਜਾਤੀ ਦੇ ਕਿਸੇ ਵੀ ਵਿਅਕਤੀ ਵਿਰੁੱਧ ਕੋਈ ਵੀ ਕਿਸੇ ਕਿਸਮ ਦਾ ਧੱਕਾ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਕਿਹਾ ਕਿ ਉਹ ਆਪਣੀ ਅਨੁਸੂਚਿਤ ਜਾਤੀਆਂ ਦੇ ਹੱਕ ਵਿੱਚ ਇੱਕ ਡਾਕੂ ਹਨ ਅਤੇ ਜੋ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕਰੇਗਾ, ਉਹ ਉਸ ਨੂੰ ਠੋਕ ਕੇ ਰੱਖ ਦੇਣਗੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਗੁੱਸੇ ਵਿੱਚ ਕਿਹਾ ਜਸਵੀਰ ਸਿੰਘ ਗੜੀ ਨੇ।
ਉਹ ਘਰ ਦੇ ਵਿੱਚ ਰਹਿ ਰਹੇ ਆ।
ਪੰਜ ਛੇ ਸੱਤ ਖਾਲੀ ਪੇਜ।
ਤੁਹਾਡੇ ਨਾਲ ਹੈ?
ਸਰ ਨਹੀਂ, ਉਹ ਮਤਲਬ ਕਿ ਸਰ ਉਹ
ਉਹਨਾਂ ਨਾਲ ਹੀ ਮਤਲਬ ਘਰੋਂ ਬਾਹਰ ਕੱਢਿਆ ਇਹਨੂੰ ਤੇ ਮੈਨੂੰ।
ਕਿਹਨੂੰ ਕਿਹਨੂੰ?
ਮੈਨੂੰ।
ਦੋਨੋਂ ਸਾਨੂੰ।
ਸਰ, ਉਹਨਾਂ ਰਲ ਕੇ ਤੇ ਮੈਨੂੰ ਕੁੱਟ ਕੇ
ਸਾਡੇ ਤੋਂ ਮਾਰਕੁੱਟ ਦੀ ਵੀਡੀਓ, ਐਸਸੀ ਵਰਡ ਵੀ ਬੋਲੇ ਇਹਨੂੰ।
ਦਿਖਾ।
ਆਹ ਦੇਖੋ ਸਰ, ਪੈਨ ਡਰਾਈਵ, ਆਹ ਫੋਟੋਆਂ, ਆਹ ਪੈਨ ਡਰਾਈਵ।
ਫੋਨ 'ਚ ਦਿਖਾ ਦਿਓ ਪਹਿਲਾਂ ਮੈਨੂੰ। ਫੋਟੋ ਮੈਂ ਦੇਖ ਲਈ, ਮੈਨੂੰ ਯਾਦ ਹੈ ਕੋਈ, ਤੂੰ ਲੱਭੀ ਨਹੀਂ ਮੈਨੂੰ ਨਾ ਤਾਂ।
ਇਹ ਸਰ 22 ਤਰੀਕ ਨੂੰ ਅਸੀਂ ਮਾਡਲ ਟਾਊਨ ਅਸੀਂ ਐਪਲੀਕੇਸ਼ਨ ਲਿਖਾਉਣ ਗਏ ਸਰ, ਉੱਥੇ ਸਾਡੀ ਨਾ ਤਾਂ ਕਿਸੇ ਨੇ ਸੁਣੀ ਆ ਤੇ ਸਰ ਸ਼ਰੇਆਮ ਉੱਥੇ ਪੈਸੇ ਲਏ ਗਏ ਆ ਸਰ, ਗੱਲ ਦੱਬਣ ਨੂੰ ਸਰ।
ਇੱਕ ਨਾ ਦਲੀਪ, ਠੰਡਾ ਕਰੀ ਮਾੜਾ ਜਿਹਾ ਕਮਰਾ।
ਹੋਰ ਘਟਾਓ ਦਾ ਟੈਂਪਰੇਚਰ।
ਅੱਜ ਥੋੜੀ ਸੈਟਿੰਗ ਵਿਗਾੜਤੀਆਂ ਤੁਸੀਂ ਮੇਰੇ। ਜਿੱਦਾਂ ਪਹਿਲਾਂ ਹੁੰਦਾ ਉਦਾਂ ਕਰਦੇ।
ਕੀ ਕਰ ਬਾਕੀ ਫਿਰ ਕਰ ਲਾਂਗੇ setting ਕੋਈ।
ਵੀਡੀਓ ਦਿਖਾ ਮੈਨੂੰ, ਰੱਖ।
ਗਲੀ 'ਚ ਇੱਕ ਮੁੰਡਾ ਨਾਲ ਲਿਆਉਂਦਾ।
ਇਹ ਕੌਣ ਭੱਜਾ ਆਉਂਦਾ ਆ? ਡੰਡੇ ਕੌਣ ਮਾਰਦਾ?
ਇਹ ਜੇਠ ਆ ਸਰ।
ਇਹ ਜਿਹਨੇ ਜਿੱਥੇ ਤੱਕ
ਇੱਕ ਨਾ ਬੋਲੋ ਬਈ।
ਜੇਠ ਆ ਸਰ, ਇਹਨਾਂ ਦਾ ਬ੍ਰਦਰ ਆ ਵੱਡਾ ਸਰ।
ਕਿਹਦੇ ਮਾਰਦਾ?
ਮੇਰੇ ਮਾਰਦਾ ਸਰ, ਮੇਰੇ ਤੇ ਮੇਰੇ ਘਰ ਵਾਲੇ ਦੇ।
ਜਿਹੜਾ ਗੁਲਾਬੀ ਜਿਹਾ ਸੂਟ ਪਾਏ ਆ?
ਹਾਂਜੀ, ਆ ਮੈਂ ਆ ਸਰ।
ਆ ਕਾਲੀ ਕਮੀਜ਼ ਕਿਹਨੇ ਪਾਈ ਉਹ?
ਸਰ, ਮੇਰੇ ਹਸਬੰਡ ਨੇ ਪਾਈ ਹੋਈ ਆ।
15
ਚਮਾਰੀ ਚਮਾਰੀ ਕਹਿੰਦਾ ਸਰ ਮੈਨੂੰ, ਕਹਿੰਦਾ ਕੁੱਤੀ ਚਮਾਰੀ ਆ, ਤੈਨੂੰ ਬੜਾ।
15 ਤੋਂ 15 ਤੋਂ 20 ਸੈਕਿੰਡ।
ਕਿੱਥੇ ਕਹਿੰਦਾ ਚਮਾਰੀ? ਸੁਣਾਓ।
ਸਰ, ਮੈਨੂੰ ਰਿਪਲਾਈ ਵੀ ਦਿੱਤਾ ਵਾ, ਮੈਂ ਚਮਾਰੀ।
ਸੁਣਾਓ ਮੈਨੂੰ ਕਿੱਥੇ ਹੈ?
ਸੁਣਾ ਦਿਓ ਸ਼ਬਦ ਕਿੱਥੇ ਗਏ, ਸਾਰੀ ਸੁਣਾਉਣ ਦੀ ਬਜਾਏ ਨਾ।
15 ਸੈਕਿੰਡ ਤੋਂ ਸਰ 20 ਸੈਕਿੰਡ ਦੇ ਵਿੱਚ ਗਿਆ।
15 ਤੋਂ 20।
ਗਾਲ ਕੱਢੀ, ਯਾਨੀ ਕਿ ਮੈਡਮ ਬੈਠੀ ਸੀ। ਗਾਲ ਕੱਢੀ ਮਤਲਬ ਕਿ, ਤੇ ਮੇਰੀ ਵਾਈਫ ਨੇ ਰਿਪਲਾਈ ਵੀ ਕੀਤਾ, ਮਤਲਬ ਕਿ ਕੰਨ ਨੂੰ ਲਾ ਕੇ ਸੁਣੋ।
ਜਾਤੀ ਸੂਚੀ ਸ਼ਬਦ ਕਿੱਥੇ ਬੋਲੇ ਆ?
15 ਸੈਕਿੰਡ ਤੋਂ ਸਰ 20 ਸੈਕਿੰਡ ਦੇ ਵਿੱਚ ਬੋਲਿਆ।
15 ਸੈਕਿੰਡ। ਹਾਂ, ਇਸ ਤੋਂ ਪਹਿਲਾਂ ਗਿਆ ਸਰ, ਇਸ ਤੋਂ ਪਹਿਲਾਂ ਗਿਆ। ਆਹ ਦੇਖੋ, ਇਸ ਤੋਂ ਪਹਿਲਾਂ ਗਿਆ ਜੀ ਮਾਰੀ। ਹਾਂ, ਇਸ ਤੋਂ ਪਹਿਲਾਂ ਗਿਆ ਸਰ, ਕੰਨ ਨਾਲ ਲਾ ਕੇ ਸੁਣੋ।
ਜਾਤੀ ਸ਼ਬਦ ਤਾਂ ਹੈ ਨਹੀਂ ਕਿਤੇ ਵੀ।
ਕਿਆ ਕੰਨ ਨਾਲ ਲਾ ਕੇ ਜਦੋਂ ਕਹਿੰਦਾ।
ਆਵਾਜ਼ ਉੱਚੀ ਨਹੀਂ ਹੈਗੀ ਸਰ।
ਫੁੱਲ ਕੀਤੀ ਉਹ।
ਮਤਲਬ ਕਿ ਸਰ ਇਹ ਕੰਨ ਨਾਲ ਲਾ ਕੇ ਸੀਸੀਟੀਵੀ ਇਹ ਮਤਲਬ ਫੋਨ 'ਚ ਨਹੀਂ ਬਣੀ ਉਹ ਸਰ, ਕੈਮਰਾ ਦੂਰ ਲੱਗਾ ਵਾ।
ਇਹ ਸੀਸੀਟੀਵੀ ਕੈਮਰੇ 'ਚ ਹੈ ਸਰ, ਧਿਆਨ ਨਾਲ ਸੁਣਨੀ ਪੈਂਦੀ।
ਇਸ ਤੋਂ ਪਹਿਲਾਂ ਗਿਆ ਵਾ।
ਆ ਸਰ ਇਹ 'ਚ ਮਾਰੀ।
ਆਹ
ਕੁੱਤਾ ਹੀ ਸੁਣਦਾ ਮੈਂ ਤਾਂ।
ਨਹੀਂ ਨਹੀਂ, ਚਮਾਰੀ ਕਿਆ ਕੰਨ ਨਾਲ ਲਾ ਕੇ ਨਾ ਜਦੋਂ ਫੇਰ ਸੁਣਦਾ।
ਸਰ, ਮੈਂ ਉਹਨੂੰ ਰਿਪਲਾਈ ਦਿੱਤਾ, ਮੈਂ ਚਮਾਰ ਦੀ ਧੀ ਨਹੀਂ ਹੋਣ ਦੀ ਮਾਰ।
ਹੋਰ ਵੀ ਹੈ ਜਿਹੜੇ ਚੱਲ ਫਿਰ ਦੇ ਦੇ ਕੋਈ
ਕਿੱਥੇ ਕੀਤਾ?
ਆ ਮੈਂ ਵਿੱਚ ਹੀ ਗਿਆ ਸਰ ਉਹਨੂੰ।
ਮੈਨੂੰ ਦੱਸੋ ਨਾ ਕਿੱਥੇ, ਸੁਣ ਸਮਝਦਾ ਸਮਝ ਨਹੀਂ ਆਉਂਦਾ। ਕੋਈ ਕਨਵਰਸੇਸ਼ਨ ਤੁਸੀਂ ਰਿਕਾਰਡ ਨਹੀਂ ਕੀਤੀ ਹੈਗੀ, ਲਿਖੀ ਨਹੀਂ ਹੈਗੀ ਵੀ ਆਹ ਇਸ ਵੇਲੇ ਆਹ ਹੈ।
ਹਾਂਜੀ, ਲਿਖਿਆ ਵੀਡੀਓ ਕਟਾਈ ਹੈ ਨਾ।
ਨਹੀਂ, ਜਿੱਥੇ ਹੈ ਉੱਥੇ ਸੁਣਾਓ ਜੋ ਪੁਆਇੰਟ ਹੈ।
ਹਾਂਜੀ, ਠੀਕ ਹੈ।
ਹੈਗਾ ਉਹ ਸੁਣਾਓ।
ਹਾਂ ਸਰ, ਇੱਥੇ ਕੰਨ ਨੂੰ ਲਾ ਕੇ ਸੁਣ ਹੋਣਾ ਜਦੋਂ ਕਹਿੰਦਾ ਗਾਲ ਗਾਲ ਕੱਢ ਕੇ।
ਕੋਈ ਨਹੀਂ, ਸੁਣਾਓ ਤੁਸੀਂ ਸਾਨੂੰ।
ਆਹ ਸੁਣ, ਆਹ ਦੇਖੋ ਚਮਾਰੀ ਤੇਰੇ ਨਾਲ
ਆਹ ਕਹਿੰਦਾ ਜਵਾਬ।
ਆ ਵੀ ਕਿਹਾ ਵਾ ਤੇ
ਲਿਖ ਕੇ ਲਓ ਜੀ, ਲਿਖੋ ਇਹਨੂੰ, ਕੱਲੀ ਕੱਲੀ ਗੱਲ ਲਿਖੋ, ਕਾਗਜ਼ ਬਣਾ ਤਿਆਰ ਕਰੋ।
ਹੋਰ ਵੀ ਹੈ ਕਲੀਅਰ? ਹੋਰ ਵੀ ਹੈ ਕਲੀਅਰ ਕਿਤੇ?
ਹੋਰ ਪੂਰੀ ਵੀਡੀਓ ਹੈਗੀ ਹੈ, ਮਹੱਲੇ ਦੀ ਗਵਾਹੀ ਵੀ ਹੈ ਸਰ।
ਐਫਆਈਆਰ ਲਿਓ, ਕਿੱਥੇ ਕੋਈ ਮੰਨ ਲਿਆ।
ਐਫੀਡੇਵਿਟ ਫੜਨੀ ਪੂਰੀ ਓਰੀਜਨਲ।
ਤੁਸੀਂ ਕਹਿੰਦੇ ਆਏ ਆ ਜੀ ਇਹਨਾਂ ਨੂੰ ਕਿੰਨੀ ਵਾਰੀ ਬੁਲਾਇਆ ਜੀ ਆਪਾਂ?
ਤੀਜੀ ਵਾਰ।
ਤੀਜੀ ਵਾਰੀ ਆਏ ਅੱਜ ਇਹ, ਪਹਿਲਾਂ ਆਏ ਨਹੀਂ ਵਿਚਾਰੇ। ਕਿਉਂ ਵੀ ਸੁੱਤੇ ਪਏ ਰਹਿੰਦੇ ਤੁਸੀਂ?
ਮੈਂ ਤਾਂ ਪਹਿਲੀ ਵਾਰ ਆਇਆ ਜੀ।
ਜੀ, ਲੈਟਰ ਦਾ ਕੰਮ ਤਿੰਨ ਨਿਕਲ ਹੋਰ ਆਪਣੀ ਮੇਲ ਤੇ ਚੈੱਕ ਕਰੋ।
ਅੱਛਾ ਜੀ।
ਸਰ, ਮਹੱਲੇ ਦੀ ਗਵਾਹੀ ਉਹ ਫੋਟੋ ਕਾਪੀ।
ਤੁਹਾਡਾ ਹੁਸ਼ਿਆਰਪੁਰ ਦਾ ਹਾਲ ਮਾੜਾ ਜੀ।
ਇਹ ਓਰੀਜਨਲ ਸਾਡੇ ਹੈਗੇ ਜੀ ਆਪਣੇ ਮਹੱਲੇ ਦੀ ਗਵਾਹੀ, ਮਲਕ ਸਾਹਿਬ ਹੈ।
ਕੌਣ ਹੈ ਐਸਐਸਪੀ ਤੁਹਾਡੇ? ਕਿੰਨੀ ਦੇਰ ਦੇ ਆ?
ਹੋ ਗਏ ਨੇ 7-8 ਮਹੀਨੇ ਮੈਂ ਕਪੂਰਥਲੇ ਵੱਲ ਗਿਆ ਜੀ, ਮਹੀਨੇ ਕੁ ਨੂੰ ਮੈਂ ਉੱਥੇ ਗੌਰਪੁਰਾ ਜੀ ਅੰਦਰ ਹੋ ਗਿਆ ਹੁਣ 7-8 ਮਹੀਨੇ ਆ।
ਗੌਰਵ, ਇਹ ਤਾਂ ਕੰਮ ਤਾਂ ਠੀਕ ਆ, ਉਹ ਤਾਂ ਤੁਰੰਤ ਕਾਰਵਾਈ ਕਰਦੇ ਆ।
ਹਾਂਜੀ, ਮੈਂ ਉੱਥੇ ਲਗਾਇਆ ਜੀ, ਮੈਂ ਹੁਣ ਮਹੀਨੇ ਕੁ ਤੋਂ ਵੱਲ ਗਿਆ ਜੀ ਵਧੀਆ।
ਐਮਸੀ ਦੀ ਮੋਹਰ ਲੱਗੀ ਸਰ।
ਡੀਸੀ ਮੈਡਮ ਨੇ ਵੀ ਆਰਡਰ ਦਿੱਤੇ ਸੀ।
ਡੀਸੀ ਮੈਮ ਨੇ ਵੀ ਕਿਹਾ ਹੀ ਕਾਰਵਾਈ ਕਰਵਾ ਰਹੇ।
ਰਵਿੰਦਰ ਕੌਰ ਕੌਣ ਹੈ?
ਸਰ, ਐਮਸੀ ਹੈ ਸਾਡੇ ਮੁਹੱਲੇ।
ਕਿਹੜੀ ਬਰਾਦਰੀ ਦੀ?
ਸਰ, ਇਹ ਰਾਮ ਉਹ ਆ ਰਾਮਗੜ੍ਹ ਜੀ।
ਰਾਮਗੜੀਆ ਹੀ ਨੇ ਜੀ ਸਰ।
ਇਹ ਵੀ ਨਾਮ ਕਰੇ।
ਉਹ ਹੈਗੇ ਸਰ ਸ਼ਿੰਦੇ ਹੋਣੇ ਸਰ। ਐਮਸੀ ਸਾਹਿਬ ਨੇ ਮੋਹਰ ਵੀ ਲਾਈ ਹੋਈ ਸਰ, ਫੋਨ ਵੀ ਕਰ ਸਕਦੇ ਹੋ।
ਨਹੀਂ ਨਹੀਂ, ਇਹ ਤਾਂ ਤੁਸੀਂ ਉਹ ਲਿਖ ਕੇ ਦਿੱਤਾ ਨਾ,
ਸਰ, ਇਹਨਾਂ ਨੇ
ਹਾਂਜੀ, ਇਹ ਮੈਂ ਮੋਹਰ ਲਾਈ ਹੋਈ ਸਰ, ਆਹ ਦੇਖੋ, ਇਹ ਆਹ ਦੇਖੋ ਥੱਲੇ ਮੋਹਰ ਲਾਈ ਆ, ਮਹੱਲੇ ਵਾਲਿਆਂ ਨੇ ਸਾਈਨ ਉਹਨਾਂ
ਉਹਨਾਂ ਦਾ ਬਿਆਨ ਕਿੱਥੇ ਹੈ?
ਜੀ ਹਾਂਜੀ, ਉੱਥੇ ਜਿਹੜਾ ਸਾਡੀ ਵੀਡੀਓ 'ਚ ਪ੍ਰੈਜ਼ੈਂਟ ਸੀ ਕਿ ਅਤਿਆਚਾਰ ਹੋ ਗਿਆ।
ਦੇ ਜਿਹੜੇ ਮਹੱਲੇ ਵਾਲੇ ਵਿੱਚ ਆ ਉਹਨਾਂ ਦੇ ਸਾਈਨ ਹੋਏ ਪਏ ਆ, ਲੇਡੀਜ਼ ਜਿਹੜੇ ਦੌੜਦੇ ਗਲੀ ਦੇ ਵਿੱਚ ਆ।
ਤੇ ਮੈਂ
ਇਹਨਾਂ ਨੂੰ ਡੀਸੀ ਮੈਮ ਨੇ ਵੀ ਕਿਹਾ ਕਾਰਵਾਈ
ਤੁਸੀਂ ਕੀ ਲਿਆਂਦਾ ਜੀ?
ਤੁਸੀਂ ਐਫ
ਲਿਆਓ ਇਹਦੇ ਚ ਇਹਨਾਂ ਨੂੰ ਨਾ ਕੀ ਲਿਆਂਦਾ ਇਹਨਾਂ ਨੇ, ਇਹਦੀ ਫੋਟੋ ਕਾਪੀਆਂ ਦਿਓ।
ਇਹ ਪੈਨ ਡਰਾਈਵ ਕਿਹੜੀ ਹੈ?
ਇਹ ਫੋਟੋ
ਹਾਂਜੀ, ਉਹ ਵੀ ਇਹਦੀ ਇਹਨਾਂ ਨੇ ਦਿੱਤੀ ਹੋਣੀ ਨਾ, ਉਹ ਓਰੀਜਨਲ ਰਿਪੋਰਟ ਆਈ ਹੋਣੀ, ਇਹ ਸਾਡੀ ਆਫਿਸ ਕਾਪੀ ਹੈ।
ਅੱਛਾ,
ਪੁਰਾਣੀ ਵੀ ਸਰ 2023 ਚ ਦਿੱਤੀ।
ਕੋਈ ਨਹੀਂ, ਚੱਲਦਾ।
ਕੋਈ
ਇੱਕ ਤਾਂ ਜੀ ਜਿਹੜੇ ਗਵਾਹ ਆ, ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ,
ਹਾਂਜੀ ਸਰ।
ਹਾਂਜੀ
ਉਹਦੀ ਮੈਨੂੰ ਉਹ ਦਿਓ,
ਸਰ, ਉਹ ਨਾ ਸਰ, ਹਾਂਜੀ ਉਹ ਦੇ ਦਾਂਗੇ ਸਰ, ਲਿਖ ਲੈਂਦੇ।
ਐਫੀਡੇਵਿਟ ਦਿਓ। ਇੱਕ ਗੱਲ ਲਿਖ ਲਓ ਜੀ। ਦੂਜੀ ਗੱਲ, ਜੋ ਇਹ ਬੋਲ ਰਹੇ ਆ ਚੰਗੀ ਤਰ੍ਹਾਂ ਬੈਠ ਕੇ ਜੋ ਜੋ ਬੋਲਦੇ ਆ, ਕਿਹੜਾ ਬੰਦਾ ਕਿਆ ਬੋਲਦਾ, ਉਹਦੀ ਉਹਨੂੰ ਪਹਿਲਾਂ ਕਾਗਜ਼ ਤੇ ਲਿਖ ਲਓ, ਫਿਰ ਟਾਈਪ ਕਰਾ ਲਓ,
ਹਾਂਜੀ ਸਰ, ਹਾਂਜੀ ਠੀਕ ਹੈ, ਠੀਕ
ਠੀਕ ਹੈ।
ਫਿਰ ਉਹ ਸਬਮਿਟ ਕਰਾਓ ਸਾਨੂੰ।
ਉੱਚੀ ਵੀ ਕਰਾ ਦੂੰਗਾ ਸਰ।
ਇਹਨੂੰ ਅਗਲੀ ਤਰੀਕ ਦਿਓ ਜੀ। ਔਰ ਜਾਤੀ ਸੂਚਕ ਜਿਹੜੇ ਐਫੀਡੇਵਿਟ ਆ,
ਤੁਸੀਂ ਰਿਕਾਰਡ ਸਬਮਿਟ ਕਰਾਓ ਸੰਬੰਧਿਤ ਡੀਐਸਪੀ ਨੂੰ, ਉਹ ਤੋਂ ਬਾਅਦ
ਹਾਂਜੀ
ਜੋ ਤੁਹਾਡੇ ਹੱਕ 'ਚ ਗਵਾਹ, ਉਹ ਇਹਨਾਂ ਨੂੰ ਜਮ੍ਹਾਂ ਕਰਾਓ, ਫੋਟੋ ਕਾਪੀ ਸਾਨੂੰ ਦਿਓ।
ਸਰ, ਅਸੀਂ ਬੁਲਾਏ ਸੀਗੇ ਇਹਨਾਂ ਨੇ ਥਾਣੇ, ਉਹਨਾਂ ਨੂੰ ਧਮਕਾ ਦਿੱਤਾ ਸਰ, ਉਹ ਡਰੇ ਗਏ।
ਇਹਨਾਂ ਨੂੰ ਮੈਂ ਡਰਾ ਦੇਣਾ ਆ।
ਮੈਨੂੰ ਸਰ ਮੇਰੇ ਕੋਲ ਰਿਕਾਰਡਿੰਗਾਂ, ਮੇਰੇ ਤੇ
ਸਰ, ਸੁਣਦੇ ਹੀ ਨਹੀਂ ਹੈਗੇ ਸਰ, ਪੈਸੇ।
ਤੁਸੀਂ ਐਫੀਡੇਵਿਟ ਬਣਾਉਣੀ ਹੈ, ਜਿਹੜੀ ਤੁਹਾਨੂੰ ਦੋ ਗੱਲਾਂ ਕਹੀਆਂ, ਇਹਨਾਂ ਨੂੰ ਸਿੱਧੇ ਮੈਂ ਕਰ ਦੂੰਗਾ।
ਪਰਚਾ ਪਰਚਾ ਪਾਉਣ ਨੂੰ ਫਿਰਦੇ।
ਕਈ ਵਾਰ ਕੱਫਣ ਦੇ ਕੋਈ ਜੇਬ ਲਾ ਘੁੰਮਦਾ ਨਾ ਮਹਿਕਮੇ ਤੁਹਾਡੇ, ਤੁਸੀਂ ਤਾਂ ਹੁਣ ਮਹੀਨੇ ਤੋਂ ਹੀ ਆਏ ਆ, ਤੁਹਾਡਾ ਤਾਂ ਮੈਨੂੰ ਪਤਾ ਲੱਗ ਜਾਣਾ ਮੂਹਰੇ। ਲੇਕਿਨ ਜਿਹੜੇ ਬਾਕੀ ਤਿੰਨ 7 ਮਹੀਨੇ ਤੋਂ ਆਇਆ ਕੋਈ ਨਹੀਂ। ਅਪ੍ਰੈਲ ਦੀ ਸ਼ਿਕਾਇਤ ਹੈ, ਕਦੋਂ ਦੀ ਹੈ?
ਹਾਂਜੀ, ਚੌਥੇ ਮਹੀਨੇ।
ਸਰ, ਇਹ ਸਰ
ਤੁਸੀਂ ਚਿੱਠੀ ਕਦੋਂ ਕੱਢੀ ਜੀ ਪਹਿਲੀ ਵਾਰੀ?
ਜਲੀਲ ਇੰਨਾ ਕਰਦੇ ਸਰ, ਬੁਲਾ ਬੁਲਾ।
ਮੈਨੂੰ ਦੋ ਚੀਜ਼ਾਂ ਲਿਆ ਕੇ ਦਿਓ ਜੀ।
ਸਰ, ਉੱਥੇ ਸੱਦਦੇ ਸਰ, ਸਾਰਾ ਦਿਨ ਉੱਥੇ ਬਿਠਾ।
ਕੌਣ ਜਨਾ ਜੀ ਕਰਦੇ?
ਸਰ, ਮਾਡਲ ਟਾਊਨ ਦੇ ਗੁਰੂ ਸਾਹਿਬ ਤੇ ਦਿਵਿਆਂਗ ਸਰ, ਸ਼ਰੇਆਮ
ਉਹ ਕੌਣ ਹੈ?
ਰਾਜੀਨਾਮੇ ਲਈ
ਹੈ
SHO ਦੇ
ਸਰ, ਇਹਨਾਂ ਦਾ ਕੋਈ ਰੋਲ ਨਹੀਂ।
SHO ਦੇ ਖਿਲਾਫ ਲਿਖ ਕੇ ਦੋ ਸ਼ਿਕਾਇਤ ਮੈਨੂੰ। SHO ਨੂੰ ਬੰਦੇ ਪੁੱਤ ਬਣਾਉਣੇ ਪਹਿਲਾਂ।
ਅਸੀਂ ਲਿਖੀ ਹੋਈ ਸੀ ਸਰ ਡੀਜੀਪੀ ਨੂੰ,
ਸਰ, ਡੀਐਸਪੀ ਸਰ
ਫੜਾ ਮੈਨੂੰ ਦੇ ਕਾਪੀ ਉਹ ਸ਼ਿਕਾਇਤ ਦੀ।
ਡੀਜੀਪੀ ਨੂੰ ਜਿਹੜੀ ਲਿਖੀ
ਡੀਜੀਪੀ ਉਹਦੇ SHO ਦੇ ਖਿਲਾਫ ਲਿਖੋ ਜੀ, ਡੀਜੀਪੀ ਨੂੰ ਚਿੱਠੀ।
ਦਿਓ ਜੀ, ਦੋ ਲਾਈਨਾਂ ਲਿਖ ਕੇ। ਬਾਹਰ ਬਹਿ ਜਾਓ, ਆਰਾਮ ਨਾਲ ਲਿਖ ਕੇ ਦੇ ਲੈ ਕੇ ਜਾਓ।
ਪਿਆਰ ਨਾਲ ਲਿਖ ਕੇ ਦਿਓ, SHO ਨੂੰ ਬੰਦਾ ਬਣਾਉਣੇ ਜੀ। ਕੌਣ ਹੈ SHO ਜੀ?
ਗੁਰਸਾਹਿਬ ਸਿੰਘ ਜੀ ਸਾਹਿਬ,
ਕਿਹੜੀ ਬਰਾਦਰੀ ਦਾ?
ਗੁਰਸਾਹਿਬ ਸਿੰਘ ਹਾਂਜੀ, ਬਰਾਦਰੀ।
ਉਹਨੂੰ ਦੱਸ ਦੇਈਂ ਕਿ ਬੰਦੇ ਪੁੱਤ ਬਣ ਜਾ।
ਠੀਕ ਹੈ ਜੀ।
ਮੇਰੇ ਡਿੱਕੇ ਆ ਗਿਆ ਤਾਂ ਮੈਂ ਠੋਕੂਗਾ ਪੂਰਾ।
ਪਰਚਾ ਪਾਉਣ ਨੂੰ ਸਰ ਫਿਰਦੇ ਸਾਡੇ ਤੇ, ਕਹਿੰਦੇ ਤੁਹਾਡੇ ਤੇ ਝੂਠਾ ਪਰਚਾ ਪਾ ਕੇ ਅੰਦਰ। ਸਰ, ਸ਼ਰੇਆਮ ਮੇਰੇ ਭਾਈ।
ਸਿੱਧੇ ਹੋ।
ਅਗਰ
ਭਾਜੀ ਨਾ ਮੈਨੂੰ ਸਰ
ਬੁਲਾ ਲਈ ਇੱਕ ਤਰੀਕ।
ਹੈ। ਅੱਜ ਤਰੀਕ ਕਿੰਨੀ ਹੈ?
ਸਰ, ਹੋ ਗਈ 23।
ਇੱਕ ਨੂੰ ਬੁਲਾਓ, ਮੇਰੀ ਕਾਪੀ।
ਸਾਹਿਬ ਪੇਸ਼ ਹੋਣਗੇ, ਤੁਸੀਂ ਨੋਟ ਕਰ ਲਿਓ।
ਉਹ ਨਾ ਕੁੜੀਆ।
ਲੈਟਰ ਨਹੀਂ ਆਉਂਦਾ।
SHO ਨੂੰ ਮੇਰਾ ਸੁਨੇਹਾ ਦੇ ਦੇਈਂ ਇੱਕ।
ਠੀਕ ਹੈ ਸਰ।
ਵੀ ਦਲਤਾਂ ਦੀਆਂ ਕੁੜੀਆਂ ਤੁਹਾਡੇ ਲਈ ਵਿਹਲੀਆਂ ਨਹੀਂ ਹੈਗੀਆਂ, ਮੈਂ ਠੋਕੂਗਾ ਬਹੁਤ ਬੁਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅੱਜ ਮੈਂ ਕਲਮ ਤੇ ਬੈਠਾ ਆ, ਕਲਮ ਮੇਰੇ ਕੋਲ ਰਹੇ ਚਾਹੇ ਨਾ ਰਹੇ, ਕੱਲ ਨੂੰ ਲੋਕਾਂ 'ਚ ਆ ਜਾਣਾ, ਫਿਰ ਲੋਕ ਤਾਕਤ ਦੇ ਕੇ ਭੇਜ ਦੋਗੇ ਮੈਨੂੰ। ਤੇ ਬੁਰੇ ਅਨਸਰ ਮੈਂ ਛੱਡਣੇ ਨਹੀਂ ਜੱਗੇ ਡਾਕੂ ਵਾਂਗ। ਮੈਂ ਗਰੀਬਾਂ ਲਈ ਜੱਗਾ ਡਾਕੂ ਬਣ ਜਾਣਾ ਪੰਜਾਬ 'ਚ, ਇਹ ਖਿਆਲ ਰੱਖਿਓ। ਇਹ ਦੇਖੋਗੇ ਹਾਲ
ਸਰ, ਨਾਮ ਸਾਡਾ ਫਰਸ਼ ਤੇ ਚੜਿਆ, ਸਾਨੂੰ ਘਰ ਨਹੀਂ
ਘਰੋਂ ਵੀ ਬਾਹਰ
ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਇਨਸਾਫ ਦੇਣ ਲਈ ਬੈਠੇ ਵਰਦੀਆਂ ਪਾਈਆਂ ਕਿ ਉਹਨਾਂ ਨੂੰ 4-4 5-5 ਘੰਟੇ ਹਿਰਾਸਤ ਕਰਨ ਲਈ ਬਿਠਾ ਲਿਆ?
ਸਰ, ਘਰੋਂ ਬਾਹਰ ਵੀ ਕੱਢਿਆ ਪਿਆ 4-5 ਮਹੀਨੇ।
ਥਾਣੇਦਾਰ ਜੀ, ਮੇਰੀ ਬੇਨਤੀ ਸੁਣ ਸਮਝੇ?
ਹਾਂ ਸਰ, ਸਮਝ ਗਏ।
ਇਹ ਪੁੱਜਦੀ ਕਰਦੇ ਹੀ ਅੰਦਰ ਦਫ਼ਤਰ ਨੂੰ।
ਠੀਕ ਹੈ।
ਹਾਂ, ਜ਼ਿਲ੍ਹਾ ਮੇਰਾ ਵੀ ਹੁਸ਼ਿਆਰਪੁਰ ਹੀ ਰਿਹਾ ਹੈਗਾ, ਮੈਂ ਵੀ ਹੁਸ਼ਿਆਰਪੁਰ ਹੀ ਆਈ ਹਾਂ।
ਬਿਲਕੁਲ। ਕੋਈ ਗੱਲ ਨਹੀਂ।
ਬਲਾਚੌਰ ਹੁਸ਼ਿਆਰਪੁਰ 'ਚ ਰਿਹਾ ਨਾ।
ਜੀ ਸਰ।
ਤੇ 2 ਸਾਲ ਮੈਂ ਉੱਥੇ ਕਾਲਜ 'ਚ ਪੜ੍ਹਿਆ ਆ।
ਸਰ, ਹੁਣ ਵੀ
ਤੇ ਸਾਰੇ ਹੁਸ਼ਿਆਰਪੁਰੀਏ ਮੈਨੂੰ ਫਿਰ ਮੈਨੂੰ ਪਤਾ ਕੀ, ਹਾਂ, ਹੁਸ਼ਿਆਰਪੁਰੀਏ ਮਾੜੇ ਨਹੀਂ ਹੁੰਦੇ ਹੈਗੇ।
ਨਹੀਂ ਨਹੀਂ।
ਹਾਂ, ਹੁਸ਼ਿਆਰਪੁਰੀਏ ਉਦਾਂ ਹੀ ਹੁਸ਼ਿਆਰ ਹੈ।
ਲਿਖ ਕੇ ਦਿਓ।
SHO ਕਿੱਥੇ ਦਾ ਆ?
ਕੋਈ ਨਹੀਂ, ਕਰਦੇ ਆ ਫਿਰ।
ਆਪਣੇ ਉੱਧਰ ਇਹ ਮੈਨੂੰ ਪਤਾ, ਮੈਨੂੰ ਕਾਸਟ ਦਾ ਨਹੀਂ ਪਤਾ, ਪਿੰਡ ਦਾ ਕਾਰੀ ਹੈ ਜੀ।
ਕਾਗਜ਼ੀ ਕਾਰਵਾਈ ਕਰੋ ਪਹਿਲਾਂ।
ਹੈਂ?
ਸਾਰੀ।
ਸਾਰੀ ਆ?
ਸਾਰੀ, ਹਾਂਜੀ।
ਉਹ ਦੇਖ ਲੈਂਦੇ ਫਿਰ ਉੱਥੇ ਤਰਨਤਾਰਨ ਭੇਜ ਦਿੰਦੇ ਸਾਡੇ ਵਾਲੇ ਇਲਾਕੇ 'ਚ, ਜਾਂ ਇੱਥੇ ਹੈੱਡਕੁਆਟਰ ਕਹਿ ਦਿੰਦੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਕੇ ਵੀ ਇਹ ਕੱਫਣ ਨੂੰ ਜੇਬ ਲਾ ਕੇ ਘੁੰਮਦੇ ਆ ਤੇ ਮਨ ਦੇ ਵਿੱਚ ਬੁਰੀਆਂ ਆਦਤਾਂ ਲੈ ਕੇ ਘੁੰਮਦੇ ਆ ਔਰਤਾਂ ਪ੍ਰਤੀ।
ਕੋਈ ਨਹੀਂ।
ਸਰ, ਫਰਦ ਤੇ ਨਾਂ ਚੜਿਆ ਮੇਰਾ ਤੇ 5 ਮਹੀਨੇ ਹੋ ਗਏ ਘਰੋਂ ਬਾਹਰ ਕੱਢਿਆ, ਰੈਂਟ ਤੇ ਰਹਿਣ ਦੇ ਆ।
ਸਰ, ਸਾਨੂੰ ਉਹਨੇ ਇਸ ਜੇਠ ਨੇ ਸਰ ਪੁਲਿਸ ਦੇ ਮੂਹਰੇ ਬੈਠ ਕੇ ਸ਼ਰੇਆਮ ਧਮਕੀ ਦਿੱਤੀ ਕਿ ਮੈਂ ਤੇਰੇ ਸਹੁਰਿਆਂ ਵੱਲ ਖੜਾ, ਆ ਜਾ।
ਆਪਣਾ ਘਰ ਆ।
ਮਾਰ ਕੇ ਸਰ ਡਾਂਟ ਲੈ ਕੇ।
ਉਹਦੀ ਵੀ ਵੀਡੀਓ ਹੈਗੀ ਆ।
ਹਾਂਜੀ, ਉਹ ਵੀ ਹੈ।
ਤੁਸੀਂ ਵੀਡੀਓ ਪਲੀਜ਼ ਇੱਕ ਵਾਰ ਕੰਸੀਡਰ ਕਰਾਓ।
ਠੀਕ ਹੈ ਸਰ।
ਤੁਸੀਂ ਐਸਐਸਪੀ ਕੋਲ ਜਾ ਕੇ ਨਾ ਸਿੱਧੇ ਹੀ ਜਾ ਸਕਦੇ, ਸਿੱਧੇ ਡੀਐਸਪੀ ਕੋਲ ਜਾਓਗੇ?
ਕੋਈ ਨਹੀਂ, ਧਿਆਨ ਚ ਲਿਆਣੀ ਜਾ ਕੇ ਜੀ।
ਡੀਐਸਪੀ ਧਿਆਨ ਚ ਲਿਆਓ, ਉਹਨਾਂ ਕਹੋ ਵੀ ਇਹਨੂੰ ਕੇਸ ਨੂੰ ਸਹੀ ਤਰੀਕੇ ਨਾਲ ਡੀਲ ਨਹੀਂ ਕੀਤਾ ਜਾ ਰਿਹਾ।
ਜੋ ਸਰ ਨੇ ਬੜਾ ਆਪ ਠੀਕ ਹੈ ਜੀ।
ਚੰਗਾ ਇਨਕੁਆਰੀ ਅਫਸਰ। ਇਹ ਲਿਖੋ ਜੀ, ਇਸ ਮਾਮਲੇ ਦੀ ਐਸਪੀ ਪੱਧਰ ਦਾ ਇਨਕੁਆਰੀ ਮਾਰਕ ਕਰਕੇ ਜਾਵੇ।
ਐਸਐਸਪੀ।
ਐਸਪੀ ਪੱਧਰ ਦਾ ਇਨਕੁਆਰੀ ਮਾਰਕ ਕਰਕੇ ਜਾਵੇ, ਕਿਉਂਕਿ ਜੇ SHO ਉੱਥੇ ਕੁੱਤੇ ਕੰਮ ਕਰਦਾ ਆ, ਫਿਰ ਡੀਐਸਪੀ ਸੁੱਤਾ ਹੀ ਪਿਆ ਹੋਣਾ ਹੈ। ਲੋਕਾਂ ਦੀਆਂ ਧੀਆਂ ਭੈਣਾਂ ਨੂੰ 4-4 ਘੰਟੇ ਥਾਣੇ ਬਿਠਾਉਣਾ।
ਕੱਲ੍ਹ
ਐਸਪੀ ਹੈੱਡਕੁਆਟਰ, ਐਸਪੀ ਪੱਧਰ ਦਾ ਅਧਿਕਾਰੀ ਤੇ
ਇੱਕ ਤਰੀਕ ਹੋਈ।
ਹਾਂ।
ਤੁਸੀਂ ਆਪਣੇ ਜੀ ਇਹਨਾਂ ਨੂੰ।
ਤੁਸੀਂ ਪਲੀਜ਼ ਇੱਕ ਵਾਰੀ ਨਾ, ਕਿਉਂਕਿ ਤੁਸੀਂ ਤਾਂ ਹੁਣ ਨਵੇਂ ਆਏ, ਤੁਹਾਨੂੰ ਮੈਂ ਕੀ ਕਹਿਣਾ ਹੈ।
ਠੀਕ ਹੈ ਸਰ। ਠੀਕ ਹੈ ਸਰ।
ਕੁੜੀ ਨੂੰ ਦੇਖੋ 3-4 ਮਹੀਨੇ ਤੋਂ ਪਰੇਸ਼ਾਨ ਕਰਦਾ।
1900 ਇਹਨੂੰ ਭੇਜੋ 24 ਵਾਲਿਆਂ ਨੂੰ। ਤੁਸੀਂ ਕਿਹੜਾ ਕਹਿੰਦੇ ਸੀਗੇ?
ਠੀਕ ਹੈ ਜੀ, ਧੰਨਵਾਦ।